ਲੋ ਬਾਈ, ਆਪਾਂ ਲਾਉਣੇ ਆਲੂ। ਆਲੂ ਲੈਣੇ ਆਪਾਂ ਰਾਜੀ ਐਗਰੀ ਫਾਰਮ ਪਰ ਤੇ। ਇਹ ਹੈਗਾ ਡਾਇਮੰਡ ਆ ਬਾਈ, ਇਹ ਡਾਇਮੰਡ ਆ। ਜ਼ਿਆਦਾ ਨਹੀਂ ਲਾਉਣੇ ਆਪਾਂ ਨੇ, ਤਿੰਨ ਬੋਰੀਆਂ ਆਪਾਂ ਘਰ ਖਾਣ ਨੂੰ ਲਾਉਣੀਆਂ ਬਸ। ਹੁਣ ਲੈ ਚੱਲੇ ਆਪਾਂ। ਬਾਕੀ ਇੱਧਰ ਰੂਟਾ ਬੀਟਰ ਵੀ। ਇਹ ਕਿਹੜੀ ਕੰਪਨੀ ਹੈ? ਦਸ਼ਮੇਸ਼। ਰੋਪੜ ਦੇ ਬਾਈ ਜਿਹੜਾ ਏਰੀਏ 'ਚ ਬੰਦਾ ਹੈਗਾ, ਜਿਹਨੇ ਕੋਈ ਲੈਣੇ ਆ ਆਪਣੇ ਸੰਦ, ਤਾਂ ਰਾਜੀ ਰਾਜੀ ਐਗਰੀ ਫਾਰਮ ਵਾਲੇ ਹੁਣ ਇਹ ਵੀ ਕਰ ਰਹੇ। ਸੈਂਤੀ ਸਾਲਾਂ ਤੋਂ ਪੰਜਾਬ ਦੇ ਕਿਸਾਨ ਸੇਵਾ 'ਚ। ਪਪੂਲਰ ਲਾਉ ਤੇ ਬਾਈ ਇਹ ਪਹਿਲਾਂ ਇਹ ਪਪੂਲਰ ਬਾ ਮਸ਼ਹੂਰ ਆ। ਵਧੀਆ ਪਪੂਲਰ ਨਰਸਰੀ ਲਈ ਪੀ ਏ ਯੂ ਕਿਸਾਨ ਕਲੱਬ ਲੁਧਿਆਣਾ ਵੱਲੋਂ ਅਵਾਰਡ ਵਿਜੇਤਾ। ਲੋ ਭਾਈ, ਪਪੂਲਰ ਵੀ ਲੈਣਾ ਕਿਸੇ ਨੇ ਤਾਂ ਸਾਨੂੰ ਕੰਟੈਕਟ ਨੰਬਰ ਦੇ ਦਿੰਦਾ ਮੈਂ। ਕਿਸੇ ਨੇ ਬੂਟੇ ਬਾਟੇ ਲਾਉਣੇ ਆ ਉਹਦੇ, ਉਹ ਵੀ ਹੈਗਾ। ਬਾਕੀ ਦਸ਼ਮੇਸ਼ ਵਾਲਿਆਂ ਦੀ ਉਹ ਵੀ ਆ ਗਈ। ਰੂਟਾਵੀਟਰ, ਅਲਮ ਗੱਲਮ ਸਾਰਾ ਕੁਝ ਹੈ। ਰੂਟਾਵੀਟਰ, ਸੁਪਰ ਸੀਡਰ, ਠੀਕ ਹੈ ਨਾ, ਆਪਣਾ ਲੇਜ਼ਰ ਕਰਾ, ਸਭ ਕੁਝ ਮਿਲਦਾ ਦਸ਼ਮੇਸ਼ ਵਾਲਾ ਜੋ ਵੀ ਹੈ, ਸਾਰੀ ਏਜੰਸੀ ਉਰੀ ਆ। ਬਾਕੀ ਇਹਨਾਂ ਦਾ ਫੋਨ ਨੰਬਰ ਉਹ ਲਿਖਿਆ ਹੋਇਆ ਉੱਪਰ, ਫੋਨ ਨੰਬਰ ਤੁਸੀਂ ਆਪ ਨੋਟ ਕਰ ਲਿਓ। ਆਹ ਲਓ, ਫੋਨ ਨੰਬਰ ਨੋਟ ਕਰ ਲਿਓ। ਜੇ ਪਪੂਲਰ ਲੈਣੇ ਆ, ਛੇੜੀਆਂ ਲੈਣੀਆਂ, ਕੁਛ ਵੀ ਲੈਣਾ ਤਾਂ ਉਰੇ ਤੇ ਸਾਨੂੰ ਮਿਲ ਸਕਦਾ। ਆਪਣਾ ਇਹ ਸਾਡੇ ਪਿੰਡ ਦੇ ਬਿਲਕੁਲ ਨਾਲੇ ਆ, ਕਿਲੋਮੀਟਰ ਦੀ ਬਾਟ ਆ ਸਾਨੂੰ। ਕੋਈ ਨੇੜੇ ਤੇੜੇ ਬੰਦਾ ਜਾ ਕੇ ਦੂਰ ਦੁਰਾਡੇ ਤੇ ਵੀ ਲੈਣਾ ਕਿਸੇ ਨੇ ਦਸ਼ਮੇਸ਼ ਵਾਲਿਆਂ ਦਾ ਕੋਈ ਵੀ, ਉਹ ਵੀ ਆ। ਤੇ ਕਿਸੇ ਨੇ ਛੇਟੀਆਂ ਲੈਣੀਆਂ ਹੋਵੇ, ਉਹ ਵੀ ਉਰੇ ਮਿਲਦਾ। ਪਪੂਲਰ ਨਰਸਰੀ। ਬਾਕੀ ਵੈਰਾਈਟੀਆਂ ਦੇਖ ਲਓ, ਇੱਕ ਸੌ ਨੌ, ਇੱਕ ਸੌ ਦਸ, ਇੱਕ ਸੌ ਬਾਰਾਂ, ਇੱਕ ਸੌ ਤੇਰਾਂ, ਸਾਰੀਆਂ ਮਿਲਦੀਆਂ ਉਰੇ ਬਾਈ। ਚਲੋ ਠੀਕ ਆ ਬਾਈ, ਚੱਕੀ ਆ ਹੁਣ ਚੱਲੀਏ ਘਰ ਨੂੰ, ਲਾਉਂਦੇ ਬਾਕੀਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਲੱਗੇ ਹੋ ਭਾਈ ਗੰਨਾ ਬੀਜਣ?
ਹੂੰ।
ਮੈਂ ਗੰਨਾ ਬੀਜਣ ਲੱਗੇ ਵੇ ਆ, ਗਿੱਲ ਗਿੱਲ ਬਹੁਤ ਜ਼ਿਆਦਾ ਹੈ ਨਾ। ਸੁਹਾਗਾ ਅੱਟ ਕੇ ਮਾਰ ਦੇਣ ਇੱਕ ਦਿਨ, ਭੁਰ ਜਾਣਾ ਫਿਰ ਇਹਨੇ।
ਗਿੱਲ ਜ਼ਿਆਦਾ।
ਗਿੱਲ ਜ਼ਿਆਦਾ। ਇੱਕ ਆ ਆ ਛਾਉਰਾ ਹੈ ਨਾ।
ਲੈ ਜੀ ਆ ਖਾਲ ਤਾਂ ਖਾਲ ਸਵਾਨੀ ਬਣੀ ਭਾਈ ਨੂੰ ਸਾਰੀ ਉਹ।
ਹਾਂ, ਸਾਰੀ ਖਾਲ ਖਾਣੀ ਪੈਣੀ।
ਇਹ ਕਹੀ ਨਾਲ ਬਣਨੀ ਦੁਬਾਰਾ, ਪੱਟ ਪੱਟ ਗਏ ਆ ਸਾਰੀ। ਜਿੰਦੇ ਦਾ ਆਹੀ ਪੰਗਾ ਜਿੰਦੇ ਉਹਦਾ, ਇਹ ਜਿੰਦੇ ਦਾ ਆਹੀ ਪੰਗਾ।
ਹਾਂ ਹਾਂ, ਫਿਰ ਆਏ ਆ ਭਾਈ, ਜੱਜੂਆ ਬੰਦਾ ਲੱਗਿਆ ਬੂਟਾ। ਹਾਂ
ਆ ਫਾਲੇ ਕਿਹਦੇ ਫਾਲੇ ਫਾਲੇ?
ਹੈ ਖਾਲੇ ਉਹਦੇ ਆ ਥੰਮੇ ਦੇ, ਉਹ ਲੈ ਕੇ ਜਾਈਲਾ ਉਹਦਾ ਗਰੀਬ ਦਾ ਉਹ।
ਨਾ ਫਾੜਾ ਠੀਕ ਆ। ਕੱਲਾ ਹੀ ਬੀਜਣਾ, ਕੱਲਾ ਗੰਨਾ ਹੀ ਬੀਜਣਾ ਕਿ ਹੋਰ ਬੀਜਣਾ ਉੱਪਰ ਹੀ?
ਸਰੋਂ ਹੀ ਬੀਜਣੀ, ਗੰਨਾ ਹੀ ਬੀਜਣਾ ਕਹਿੰਦਾ।
ਕੱਲੀ ਕੱਲਾ ਗੰਨਾ ਹੀ?
ਹਾਂ,
ਕਬਜ
ਉੱਪਰ ਸਰੋਂ ਲਾਉਣੀ ਕਿ ਨਹੀਂ?
ਸਰੋਂ ਨਾਲ ਆਈ ਹੈ।
ਸਾਰਾ ਨੀ ਲਾਉਣੀ ਕਹਿੰਦਾ, ਲਾਉਣੀ ਨਹੀਂ ਕਹਿੰਦਾ।
ਹੈਂ ਨਾ ਉਹ ਇਹ ਇਹ ਲਾ ਦੇ
ਹੋਰ
ਲਾ ਦਾ ਉਹਦਾ ਜਾਣੀ ਗੰਨਾ ਘਟ ਜਾਂਦਾ ਸਾਲਾ,
ਪਰ ਰਹਿਣ ਦੇ ਭੈਣ।
ਗੰਨਾ ਘਟ ਜਾਂਦਾ ਫਿਰ।
ਸਾਰੇ ਇੱਕ ਸਾਲ ਸਰੋਂ ਬੀਜਦੀ, ਮੈਂ ਛਿੱਟਾ ਦਿੱਤਾ ਜੀ ਡਾਇਮੰਡ ਲਾ ਕੇ।
ਹੂੰ
ਸਰੋਂ ਕਿੰਨੀ ਜੰਮੀ? ਚੌ ਪੰਜਵਾਂ ਹਿੱਸਾ।
ਹੂੰ
ਗੁਰਮੇਲ ਮੈਨੂੰ ਚਲੇ ਕਰੇ ਆ ਕਿਆ ਕਰਿਆ, ਆਹ ਦੇਖ ਲੈ ਜਿਹੜਾ ਬੀਜਿਆ ਛਿੱਟਾ ਦਾ ਹੋਇਆ।
ਹਾਂ,
ਦਰਖਤ ਮਰ ਗਏ, ਦਰਖਤ ਦਸ ਕੁਇੰਟਲ ਹੋਈ।
ਵੇਖ ਲੈ,
ਗੰਡਾਸੇ ਨਾਲ ਵੱਢੀ ਭਈਏ ਨੇ, ਭਈਆਂ ਨੇ।
ਆਈ ਹੋਈ ਹੈ।
ਮੈਂ ਕਿਹਾ ਜੇ ਬੂਟੇ ਲਾਉਣੇ ਫਿਰ ਤਾਂ ਉਹ ਚ ਲਾ ਲਵੇ।
ਹਾਂ,
ਜੇ ਬੂਟੇ ਲਾਉਣੇ ਆ ਨਾ, ਛਿੱਟੀਆਂ ਲਾਉਣੀਆਂ ਵੀ ਸਰੋਂ ਲਾ ਲਵੇ। ਕਹਿੰਦਾ
ਗੰਨਾ ਘਟ ਜਾਂਦਾ ਉਹਨੇ।
ਗੰਨੇ ਨੂੰ ਬੂਟੇ ਨਹੀਂ ਮਾਰਨਾ, ਗੰਨੇ ਨੂੰ ਬੂਟੇ ਨਹੀਂ ਮਾਰਨਾ ਇੱਕ ਵਾਰ ਤਾਂ ਗੰਨੇ ਨੂੰ ਬੂਟੇ ਹੀ ਮਾਰਦੇ ਆ ਤਾਂ।
ਗੰਨਾ ਹੁਣੇ ਜੰਮਿਆ ਹੋਣਾ ਹੈ ਕਿਆ? ਉਹ ਤਾਂ ਚਲ ਮਾਰਨੀ ਮਾਰਨਾ
ਸਰੋਂ ਆਇਆ ਜੇ ਹੁਣ ਜੇ
ਨਾ ਨਾ ਬੂਟੇ ਨੇ ਕਹਾ ਜਾ ਕੇ ਲੱਗੂਗਾ।
ਬੂਟਾ ਨੇ ਤਾਂ ਗਾਹਾਂ ਲੈਣਾ ਉਹਨੇ। ਕਿ- ਕਿੰਨੀ ਛਿੱਟੀ ਹੋਣੀ ਤੇਰੀ?
ਉਹ ਮੈਂ ਲਾਇਆ ਤਾਂ ਮੈਨੂੰ ਪਤਾ, ਮੈਂ ਵੀ ਗੰਨਾ ਲਾਇਆ ਤੇ ਬੂਟੇ ਉੱਥੇ ਚਿੰਦੇ ਵਾਲੇ ਚ।
ਕਿਹੜਾ? ਆਹੋ,
ਜਾਨੂੰ ਜਿੰਨਾ ਕੁ ਗੰਨੇ ਨੂੰ ਮਾਰਨਾ ਉਹਨੇ ਨੇ ਬੂਟੇ ਲਾਣੇ ਦਾ। ਗੰਨਾ ਜਿਹੜਾ ਹੋਣਾ ਹੋਣਾ ਸਰੋਂ ਹੋ ਜੂ ਵਧੀਆ।
ਤੇਰੇ ਦਾ ਗੰਨਾ ਲੋਡ ਨਹੀਂ ਆਇਆ ਅਸਲ ਮਾ।
ਗੰਨਾ ਲੋਟ ਨਹੀਂ, ਗੰਨਾ ਲੋਟ ਸਭ ਕੁ ਲੋਟ ਦਾ, ਗੰਨਾ ਲੇਟ ਕਰਤਾ ਮਿਲ ਲੈਣਾ ਪਚਾਨਵੇਂ ਬੀਜ ਤਾਂ ਉਹ ਜਾਂਬਰੀ ਦੇ ਐਂਡ ਦੇ ਬਾਅਦ ਮੈਂ ਫਾਬਰੀ ਵੱਢਿਆ, ਫਿਰ ਗੰਨਾ ਬਾਈ ਤੋੜ ਗਿਆ।
ਆਹੋ। ਹੂੰ
ਗੰਨਾ ਤਾਂ ਠੀਕ ਤਾਂ ਉਹ ਪਚਾਨਵੇਂ ਦੀ ਬਾਈ ਆਪਣਾ ਪਹਿਲਾਂ ਪਹਿਲਾਂ ਮਿਲ ਸਿੱਟ ਦੋ ਪਚਾਨਵੇਂ, ਜੇ ਜਾਂਬਰੀ ਪਾਰ ਹੋ ਗਈ ਪਚਾਨਵੇਂ ਖਤਮ,
ਹੂੰ ਹੂੰ ਮਸਤ।
ਰਾਤ ਉੱਤੇ ਮਾਰ ਜਾਵੇ, ਉੱਤੇ ਸਿੱਟ ਦੇ ਖੰਨੇ।
ਸਾਰਾ ਰਸ ਸੁੱਕਿਆ ਹੋਊ ਪਤਾ। ਉਹ ਵਜਨ ਤੋੜਦਾ ਬਾਬੇ
ਮੈਂ
ਪਚਾਨਵੇਂ ਵਜਨ ਪਹਿਲਾਂ ਪਹਿਲਾਂ ਉਹ ਲੰਦਾ, ਉਹਦਾ ਲੰਦਾ ਹੀ ਨਹੀਂ,
ਪਚਾਨਵੇਂ ਵਜਨ ਤੋੜਦਾ ਬਾਅਦ ਚ।
ਹੈਂ ਹਾਂ
ਉਹ ਲੰਦਾ ਹੀ ਨਹੀਂ ਪਚਾਨਵੇਂ ਨੂੰ। ਹਾਂ, ਉਹ ਨਹੀਂ ਲੰਦਾ, ਉਹ ਅਠਾਰਾਂ ਪਚਾਸੀ ਅਗੇਤੀਆ ਵੈਰਾਈਟੀ ਲੰਦਾ ਉਹਦਾ।
ਇਹ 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 ਕਿਹੜਾ ਬੀਜ ਆ?
ਇਹ ਪਚ- ਇਹਦਾ ਅਠਾਰਾਂ ਹੈ।
ਇਹ ਇਹ ਠੀਕ ਆ ਹਲੇ
ਬਸ ਫੇਰ ਫੇਰ ਤਾਂ ਮੈਂ ਲੈਣਾ।
ਇਹਦਾ ਦੇਖ ਲਾੜੀ
ਮੈਂ ਤਾਂ ਮੈਂ ਤਾਂ
ਅਠਾਰਾਂ ਦਾ, ਅਠਾਰਾਂ ਲੋਟ
ਉਹਨੇ ਦੇ ਘਲਾੜੇ ਵਾਲੇ
ਆਪਣੇ ਮਾਂ ਨੂੰ ਜਾ ਕੇ
ਆ,
ਵਾਲੇ ਦਾ
ਜਾ ਜਦੇ।
ਸਭ ਟੌਪ ਦਾ ਵੀ ਅਠਾਰਾਂ, ਕੋਈ ਬਿਮਾਰੀ ਨਹੀਂ ਹੈਗੀ, ਕੋਈ
ਹਾਂ
ਮਿੱਠਾ ਬਹੁਤ ਹੈ ਨਾ, ਮਿੱਠਾ ਬਹੁਤ ਹੈ ਇਹ।
ਕੁਛ ਨਹੀਂ, ਮਿੱਠਾ ਖਾਣ ਨੂੰ ਬਹੁਤ ਆ। ਅਰ ਜਾਮਾ ਜੀ ਵੱਢ ਲਾ, ਕੋਈ ਚੱਕਰ
ਨਾ
ਜੇ ਸਾਲਾ ਗੁੜ ਬਣਾ ਲਾ,
ਨਹੀਂ।
ਨਾ ਨਾ ਹਾਂ
ਜਿਹੜਾ ਕੋਈ ਮਰਜ਼ੀ ਗੱਲ ਆ।
ਸਭ ਨਾਲੋਂ ਘੈਂਟ ਬੀਜ ਆ।
ਅਠਾਰਾਂ ਪਚਾਸੀ ਸਭ ਤੋਂ ਵਧੀਆ ਬੀਜ ਹੈ।
ਅਠੱਤੀ ਵੀ ਘੈਂਟ ਤੇ ਨਾ ਬਿਮਾਰੀ ਪੈ ਗਈ ਬਸ।
ਅਠੱਤੀ ਸਭ ਤੇ ਅਠੱਤੀ ਵਜਨ ਮਾ ਬਹੁਤ ਵਧੀਆ ਦਾ ਜ਼ਿਮੀਦਾਰ ਦੇ ਹੱਕ 'ਚ।
ਅਠੱਤੀ ਵਜਨ ਦਾ ਤਾਂ ਚੰਗਾ, ਅਠੱਤੀ
ਮੈਂ ਮੈਂ ਬੀਜੇ
ਉਹਨੂੰ ਰਾਤ ਬਿਮਾਰੀ ਪੈ ਗਈ।
ਬਿਮਾਰੀ ਪੈਣ ਲੱਗ ਗਈ ਹੁਣ।
ਮੈਂ ਬੀਜੇ ਜਦੋਂ ਰਾਜੀ ਤੇ ਜਦੋਂ ਬੀਜੇ।
ਹਾਂ
ਅਠੱਤੀ ਦਾ ਮੁੰਡਾ ਬਹੁਤ ਹੁੰਦਾ, ਗੰਨਾ ਫੁੱਟਦਾ ਬਹੁਤ ਆ ਉਹ।
ਆਹੋ ਇਹਦਾ ਇਹਦਾ ਮੁੰਡਾ
ਇਹਦਾ ਵੀ ਫੁੱਟਦਾ।
ਇਹ ਵੀ ਠੀਕ ਆ।
ਇਹ ਟਾਈਮ ਨਾਲ ਵੱਢ ਲਿਆ ਤਾਂ ਫਿਰ ਪੂਰਾ ਮੁੰਡਾ ਹੈ, ਜੇ ਠੰਡਾ ਵੱਢ ਲਿਆ ਤਾਂ ਫਿਰ ਕੋਈ ਵੀ ਨਹੀਂ ਫੁੱਟਦਾ।
ਮੇਰੇ ਕੋਲ ਨਹੀਂ ਉੱਠਣਾ।
ਹਾਂ, ਆ ਮੁੰਡਾ ਹੀ ਆ। ਆਪਾਂ ਗਿਰ ਗਿਆ ਗੰਨਾ ਸਾਲਾ, ਪੈਰਾਂ 'ਤੇ ਨਹੀਂ ਖੜਿਆ।
ਆਹੋ ਕਹਿੰਦੇ ਕਹਿੰਦਾ ਕਿ ਫਸਲ ਕਿਤੇ ਖਰਾਬ ਹੁੰਦੀ ਹੈ।
ਹਾਂ, ਜਿਹੜੀ ਹਵਾ ਆਈ ਨਾ ਪਿੱਛੇ ਜੇ ਤੇ ਉਹਨੇ ਖਰਾਬ ਕਰਿਆ।
ਮੇਰੇ ਬਣਾ ਦੇ ਪਹਿਲਾਂ ਹੀ।
ਮੇੜੇ ਦੋ ਦੋ ਤਿੰਨ ਵਾਰੀ ਬਣਾਏ ਵੇ ਤੇ ਮੇੜੇ ਗੰਨੇ ਦਾ ਕੱਦੇ ਬਹੁਤ ਆ।
ਹਾਂ ਹਾਂ
ਆ ਦੁਆ ਹੁਣ ਕੱਟ ਦਿੰਦਾ ਨਾ। ਇਹ ਜ਼ਿਆਦਾ ਕੱਲ ਸ਼ਾਮ ਨੂੰ ਮਾਰ ਦੇ, ਹੋਰ ਹਵਾ ਲੱਗ ਜਾਂਦੀ।
ਉਹ ਵੀ ਨਹੀਂ ਆਉਂਦੀ ਬਾਜੀ ਹੈ ਨਾਲੇ ਟਾਈਮ ਕਿੱਥੇ ਹੋਣੀ। ਉਹ ਆ ਚੱਕੇ ਓਏ। ਥੋੜੀ ਗੱਲ ਵੀ ਜਿਹੜਾ ਕੱਲ ਨੂੰ। ਹਾਂ,
ਬਈਆ ਕਹਿੰਦਾ ਟਾਈਮ ਨਹੀਂ ਸਾਡੇ ਕੋਲ।
ਲਾਈਨ ਥੋੜਾ ਕਰਿਆ ਉਹਦੇ ਨੇ।
ਕਰਿਆ ਤਾਂ ਹੋਇਆ ਹਲੇ ਕਿਤੇ ਹੋਰ ਦਾ ਵੇਚਣਾ ਪਹਿਲਾਂ, ਉਹਦੇ ਬਾਅਦ ਆਉਂਗਾ ਮੈਂ
ਹਾਂ, ਇਹ ਬਾਰ ਭੇਜਣਾ ਹੈ। ਕੋਈ
ਚਾਹੇ ਬਾਹਰ ਮਾ ਕਰ ਗਿਆ, ਪੂਰਾ ਕਰ ਇੱਕ ਵਾਰੀ ਇਹਨੂੰ ਪੂਰਾ ਕਰ ਦਿਆ।
ਭਾਈ ਖਿੱਚਦਾ ਕੰਮ
ਇਹਨਾਂ ਨੇ ਫਾਲੇ ਖੋਲੇ ਹੋਏ ਨਹੀਂ ਤਾਂ ਹੋਰ ਬਹੁਤ ਆਪਣਾ ਛੇਤੀ ਨਿਬੜਦਾ।
ਨਾ। ਠੀਕ ਆ, ਠੀਕ ਆ,
ਪੰਜ ਫਾਲੇ ਸੀ, ਚਾਰ ਪਤਾ ਨਹੀਂ ਹੈ
ਆਹ ਟੁੱਟ ਗਿਆ,
ਠੀਕ ਆ।
ਨਾ। ਸਿਆਰ ਤਾਂ ਠੀਕ ਹੈ, ਉਹ ਫਾਲੇ ਇਹਨਾਂ ਨੇ ਖੋਲਤਾ ਹੀ ਦਲ ਦਲ ਤੋਂ
ਐ ਬਹੁਤ
ਟੁੱਟ ਗਿਆ ਕਹਿੰਦਾ।
ਹਾਂ, ਉਹ ਟੁੱਟਿਆ ਵਾ
ਟੁੱਟ ਗਿਆ, ਫਿਰ ਲੱਗੇ ਲਾਏ ਨਹੀਂ ਫਿਰ ਉਹਨਾਂ ਨੇ।
ਲਾਇਆ ਨਹੀਂ ਗਿਆ, ਨਾ ਮਿਲਿਆ।
ਆਹੋ ਫਿਰ
ਥੋੜਾ ਜਿਹਾ ਪਾੜ ਓਪਨ ਕਰਦੇ ਇਹ। ਠੀਕ ਆ, ਵਧੀਆ।
ਨਾ ਨਾ ਠੀਕ ਹੈ। ਹੈਂ ਹੈਂ ਉਹ ਬੰਦੇ ਲੈ ਕੇ ਆਈ,
आज जाना है, आज ही जाना है। मैं दिल्ली जा रहा हूँ, बंदा
ਉਹ ਸਾਡਾ ਗੰਨਾ ਕਿਆ ਬੀਜੂਗਾ ਫਿਰ ਤੂੰ?
ਸਾਡਾ ਪਤਾ ਨਹੀਂ ਕਾ ਬੀਜਣਾ ਇਹਨਾਂ ਨੇ।
ਓ ਤੀਨ ਤੂੰ ਮੇਰੀ ਹੁਣ ਗੱਲ, ਗੰਨਾ ਲੇਟ ਹੋ ਰਿਹਾ ਫਿਰ।
आ जाएंगे तीन दिन में। अभी लेट कहाँ हो रहा है, अभी तो फ्री हुआ
ਲੈ ਕਿੱਥੇ ਯਾਰ, ਪਾਗਲ ਹੋ ਗਿਆ ਤੂੰ?
ਬੰਦੇ ਕਾਹਦਾ ਆਉਣੇ? ਬੰਦੇ ਬੰਦੇ ਕਾਹਦਾ ਆਉਣੇ ਆ?
है। बंदे आएगा छठ पूजा से कल बेला गाड़ी पकड़ेगा।
ਕੱਲ ਨੂੰ ਫਕੜੇਗਾ
नहीं, छठ पूजा से कल बेला अच्छा तारीख उनतीस तारीख से आ जाएगा।
ਉਹ ਉਰੀ ਆ, ਉਰੀ ਉਰੀ ਆ।
ਆ ਜਾਓ ਯਾਰ ਬਾਈ, ਗੰਨਾ ਔਖਾ ਹੋਣਾ ਫਿਰ ਕੰਮ ਕਰਨੇ ਵਾਲਾ।
ਇਹਨੂੰ ਪੂਰੇ ਕਰ ਪਹਿਲਾਂ, ਤੁਹਾਨੂੰ ਦੱਸਦਾ ਵੀ ਕਿਆ
ਗੰਨੇ ਦਾ ਟਾਈਮ ਹੁਣ ਬੀਜਣੇ ਦਾ।
हाँ ना, अभी टाइम
ਤੂੰ ਕਹਿੰਦਾ ਹਲੇ ਟਾਈਮ ਪਿਆ, ਹੁਣ ਲੰਘ ਗਿਆ, ਦਸ ਦਿਨ ਗਏ, ਗੰਨਾ ਲੇਟ ਹੈ।
ना, पिछले साल पाँच दिन क्या
ਉਹ ਤਾਂ ਸਿੱਧੇ ਆ
ਉਹ ਬਾਈ ਤੈਨੂੰ ਤੈਨੂੰ ਦੱਸਤੀ ਗੱਲ,
अभी हमेशा साथ लेकर भी जाएगा।
ਪੰਮਾ ਹਜ਼ਾਰ ਥੋੜੀ ਐ ਮੈਂ ਫਿਰ।
ਉਹ ਦਲੀਪ ਆਏ ਨਾਲ ਲੱਗ ਟਰੈਕਟਰ ਤੇ, ਟਰੈਕਟਰ ਦੇ ਨਾਲ ਫਿਰ ਸਾਈਡ ਤੇ ਨਾ ਉੱਥੇ ਆਗੇ ਆਲੂ ਲਾਉਣ, ਆਲੂ ਲਾ ਦੀ ਹੁਣ ਖਾਣੇ ਜੋਗੇ ਕਹ, ਠੀਕ ਨਹੀਂ ਗੱਲ?
ਹੂੰ
ਹੁਣ ਤੇਰਾ ਬੀਜ ਕਿਤੇ ਲਿਆਂਦਾ ਹਰਾ ਤੈਨੂੰ ਅੱਗੇ?
ਆਲੂ ਲਿਆਏ ਤੇ ਇਹ ਕੱਲ ਲਿਆ ਤਾਂ ਮੈਂ ਰਾਇਆ ਜੀ ਤੇ ਅੱਜ ਹੀ ਵਾਲਾ ਪਪੂਲਰ ਵਾਲਾ।
ਵਧੀਆ ਬੀਜ ਹੈ ਉਹਦਾ, ਸਾਰਾ ਬੀਜ ਵਧੀਆ ਉਹਦਾ, ਆਲੂ ਬਹੁਤ ਵਧੀਆ ਬਣਦਾ ਬਾਈ। ਜਿਹੜਾ ਬੀਜ ਉਹਦੇ ਵਾਲਾ ਨਾ, ਉਹ ਵੇਚਦਾ ਉੱਥੇ ਆਲੂ।
ਉਹ ਮੈਂ ਤਾਂ ਮੈਂ ਤਾਂ ਯੂੰ ਯੂੰ ਚਲੇ ਗਿਆ ਉੱਪਰ, ਮੈਂ ਕਿਹਾ ਪੁੱਛਿਆ ਹੁੰਦਾ ਵੀ ਚੱਲ ਹੈਗੇ ਨਹੀਂ, ਕਹਿੰਦਾ ਮੈਂ ਵੇਚਣੇ ਵਾਸਤੇ ਨਹੀਂ ਲਿਆ ਤਾ ਯਾਰ, ਉਹ ਲਾ ਰਹੇ ਤੇ ਖੇਤਾਂ 'ਚ।
ਹਾਂ ਹੂੰ ਵੀ ਲਾਉਣੇ ਵਾਸਤੇ ਲਿਆਇਆ ਤਾਂ ਹੈ। ਅੱਛਾ,
ਕਹਿੰਦਾ ਅੱਠ ਬੋਰੀਆਂ ਫਾਲਤੂ ਤੂੰ ਲਈ ਆ, ਕਿਹੜੀ ਤੇ ਲੈਣੀ ਤੇ ਰੇਟ ਜਿਹੜਾ ਕਹਿੰਦਾ ਮੈਨੂੰ ਪਈਆਂ ਤੂੰ ਚੱਕ ਲੈ, ਅਹੀ ਅਹੀ ਰੇਟ ਮੈਨੂੰ ਬਣਿਆ ਅੱਧਾ ਘੰਟਾ ਵੈਸੇ ਉਹ।
ਨਾ ਨਾ ਠੀਕ ਹੈ। ਹੂੰ ਠੀਕ ਹੈ।
ਹਾਂ ਦੇ ਦੋ ਅੱਜ ਸਾਹਮਣੇ ਦਾ ਬਣਿਆ ਬਈ, ਜਾਂ ਤੇਰਾ ਉਹ ਉਹ ਹੋਇਆ ਵਾ,
ਹੂੰ
ਦਵਾਈ ਦਵਾਈ ਲਾਈ ਹੋਈ ਆ, ਜੋਖ ਕੇ ਲਿਆ ਫਿਰ ਮੈਂ ਉਹਦੀ ਦੁਕਾਨ ਪਰ ਤੇ।
ਦਵਾਈ ਦਵਾਈ ਲੱਗੀ ਵੀ ਸਾਰੀ ਕੁਛ। ਨਾ ਨਾ ਵਧੀਆ ਹੈ।
ਕਹਿੰਦਾ ਪੰਜਾਹ ਪੰਜਾਹ ਕਿਲੋ ਜੋਖ ਲਾ, ਉਹ ਸਾਰਾ ਉੱਪਰ ਭਰ ਲਿਆ ਟਰਾ- ਟਰਾਲੀ ਦੇ ਪਿੱਛੇ ਤੇ ਜੋਖ ਕੇ ਉਹ ਭਈਆ ਰੱਖਿਆ ਵਾ, ਜੋਖ ਕੇ ਉਹਨੇ ਪੰਜਾਹ ਪੰਜਾਹ ਕਿਲੋ ਤਿੰਨ ਥੈਲੇ ਭਰ ਕੇ ਦਿੱਤੇ ਪੂਰੇ।
ਹਾਂ ਠੀਕ ਹੈ। ਅੱਛਾ,
ਹੁਣ ਪਾਈਏ
ਹੁਣ ਸਾਰੇ ਮੈਂ ਛੱਡੂਗਾ ਇਹ,
ਹੋਰ।
ਏ ਸਾਰੇ ਮੈਂ ਛੱਡੂਗਾ,
ਅੱਜ ਮੈਂ ਕਹਿੰਦਾ ਬੀਜ ਹੋਰ ਨੇ ਸਾਰੇ ਚ ਯਾਰ ਉਹ।
ਸਾਰੇ ਦਿਨ ਲੱਗਣੇ ਇਹ,
ਹਾਂ
ਸਾਰੇ ਨਹੀਂ ਲੱਗਣੇ ਹੈਗੇ ਇਹ। ਖੋਲ ਦਿੰਦੇ ਤੂੰ ਪਹਿਲਾਂ ਖਣਾ ਤਾਂ
ਅੱਧਾ ਤਾਂ ਪਾ ਦੇਣਾ ਆਹ
ਹੈ
ਮੈਂ
ਅੱਧਾ ਡਾਇਆ
ਅੱਧਾ ਸੌ ਪਰ
ਵਿੱਘਾ ਥਾਂ ਆ ਇਹ, ਦੇਖ ਲੈ ਤੂੰ ਹੁਣ।
ਆ ਫੇ ਬਿੱਗਾ ਥੋੜਾ ਲੱਗਣ ਲੱਗਾ ਤਿੰਨ ਬੋਰੀਆਂ ਨਾਲ, ਅੱਧਾ ਲੱਗਣਾ ਇਹ
ਬਿੱਗਾ ਤਾਂ ਨੀ ਲੱਗਦਾ ਬੋਰੀਆਂ ਦਾ ਤੇਰੇ ਨਾਲ ਬਿੱਗਾ ਛੇ ਤੀਹ ਅਠਾਰਾਂ।
ਤਿੰਨ ਅੱਧਾ ਲੱਗਣਾ ਯਾਰ।
ਮੈਂ ਤੁਹਾਨੂੰ ਕੱਢ ਦਿੰਦਾ ਸਾਹਿਬ
ਮੈਂ ਤੱਕ ਨਾਲੇ ਦੱਸਤਾ ਤੈਨੂੰ,
ਚੌਕਾ ਨਹੀਂ
ਤੁਸੀਂ ਜੋੜਨਾ ਥੋੜਾ ਦਿਮਾਗ 'ਚ, ਅਸੀਂ ਇਦਾਂ ਹੀ ਦੱਸਦੇ ਵੀ ਇੰਨੀ ਲੱਗਿਆ ਲੱਗਣੀ ਨਹੀਂ ਲੱਗਣਾ, ਲਾ ਕੇ ਦਿਖਾ ਦੀ ਮੈਨੂੰ।
ਲੈ ਲੱਗਦਾ ਤਿੰਨ ਬੋਰੀਆਂ ਬਿੱਗਾ, ਥੋੜਾ ਜਿਹਾ ਫਰਕ ਰਹਿਣਾ।
ਹਾਂ
ਬਿੱਗੇ ਦੀਆਂ ਲੱਗਦੀਆਂ ਸਾਢੇ ਚਾਰ ਬੋਰੀਆਂ, ਆਪਣੇ ਉੱਤੇ ਤਿੰਨ, ਇੰਨਾ ਫਰਕ ਰਹਿਣਾ ਦੇਖ ਲਾ ਹੁਣ ਤੂੰ।
ਹਾਂ ਕਿੰਨੀਆਂ ਲੱਗਦੀਆਂ ਕਿੱਲੇ ਦੀਆਂ?
ਸਾਡੇ ਕਿੱਲੇ ਦੀਆਂ ਵੀਹ ਬਾਈ ਯਾਰ,
ਆਲੂ ਪਰ ਵੀ ਹੈਗਾ ਨਾ, ਆਲੂ ਪਰ ਵੀ ਹੈਗਾ ਬਰੀਕ ਮੋਟੇ ਪਰ ਅੱਜ ਤਾਂ ਦਸ ਬੋਰੀ ਦਸ ਦਸ ਬੋਰੀਆਂ ਵੀ ਲਾ ਦਿੰਦਾ।
ਕਿ ਕਿੱਲਿਆਂ ਦੀ ਵੀਹ ਬਾਈ ਬੋਰੀਆਂ ਹੁੰਦੀਆਂ, ਆਲੂ ਬਰੀਕ ਮੋਟੇ ਹੁੰਦਾ ਇਹ ਹੈਗਾ ਆ। ਫਿਰ ਤਾਂ ਬਰੀਕ ਮੋਟੇ ਪਰ ਹੁਣ ਇਹੀ ਕੁਆਂਟੀਟੀ ਦੇਖ ਕੇ ਲੱਗਦਾ ਵੀ ਛੋਟੀ ਹੈ,
ਆਹਾ ਨਹੀਂ ਲੱਗਣਾ ਹੈਗਾ, ਹੱਥ ਤੇ ਮਾੜਾ ਮੋਟਾ ਟੱਪੂਗਾ।
ਚਾਹੇ ਮੋਟਾ ਨਹੀਂ ਲੱਗਦਾ।
ਚੱਲ ਹੁਣ ਚਾਹੇ ਬੀਜੂਗਾ ਉਹੀ ਵੱਢੂਗੇ।
ਲੈ ਭਾਈ
ਓ ਜੇ ਵਧੀਆ ਆਲੂ ਪਾਉਂਗੇ ਵਧੀਆ ਆਪਣੇ ਜੋਗੇ ਹੋ ਜਾਣ ਬਸ, ਹੈ ਕਿ ਨਹੀਂ?
ਉਹ ਜਿਹੜਾ ਮਰਜੀ ਆ, ਤੇ ਅਸੀਂ ਕਿਤੇ ਵੇਚਣਾ ਯਾਰ, ਜਿੰਨਾ ਹੋਇਆ ਆਪਣਾ। ਆ ਤਿੰਨ ਬੋਰੀਆਂ ਬੀਜੀਆਂ ਤੂੰ ਦਸ ਕੋਜੇ ਬਹੁਤ ਆ,
ਹਾਂ ਜਾਣੀ ਆਏ ਸਾਨੂੰ ਲੇਬਰ ਤੋੜਨ ਦੀ ਲੋੜ ਨਹੀਂ ਪੈਣੀ ਹੁਣ।
ਦਸ ਦਸ ਪੰਦਰਾਂ ਬੋਰੀ ਹੋ ਜਾਣ ਬਹੁਤ ਉਹਦੀਆਂ, ਐਨੀ ਹੋ ਜੂਗੇ ਵੈਸੇ ਦਸ ਪੰਦਰਾਂ ਬੋਰੀਆਂ।
ਹਾਂ ਕਿੰਨੀਆਂ ਇਹਦੀਆਂ ਮੰਨ ਕੇ ਚੱਲ ਤੂੰ ਵੱਧ ਵੀ ਹੋ ਸਕਦੀਆਂ, ਆਲੂ ਜੀ ਵਧੀਆ ਹੋ ਗਿਆ
ਅਹ ਪੌਣਾ ਪੰਜ ਤੀਹ ਪੰਦਰਾਂ ਪੰਦਰਾਂ ਬੋਰੀ ਚਾਹੀਦੀਆਂ,
ਵੱਧ ਹੋ ਜਾਣੀ, ਮੈਂ ਤੈਨੂੰ ਦੱਸਤੀ ਆ।
ਪੰਦਰਾਂ ਬੋਰੀ ਹੋ ਗਈ ਬਹੁਤ ਆ।
ਜੇ ਵਧੀਆ ਹੋ ਗਿਆ ਆਲੂ ਐ ਨਾ, ਜ਼ਮੀਨ ਬਹੁਤ ਕੰਮ ਦੀ ਹੈ ਇਹ, ਜ਼ਮੀਨ ਤਾਂ ਸਾਡੀ ਪਰ ਉਹ ਵੀ ਕੰਮ ਦੀ ਤੀ ਹੈ ਜਿੱਥੇ
ਚਲੋ ਖੋਲੀਏ ਉਹਨਾਂ ਫਿਰ ਪਾ ਕੇ। ਇਹ ਨਾਲੋਂ ਹਲੇ ਹੇਠਲੀ ਹੇਠਲੀ ਕਾ ਕੰਮ ਦੀ ਆ, ਇਹ ਨਾਲੋਂ ਹਲੇ ਹੇਠਲੀ ਕਾ ਕੰਮ ਦੀ ਜ਼ਮੀਨ ਆ ਜਿਹੜੀ ਜਿਹਦੇ ਉਸ ਗੰਨਾ ਬੀਜਣਾ।
ਹੈਂ ਔਰ ਇਸ ਲਈ ਜ਼ਮੀਨ ਹੂੰ ਚਾਲੀ ਦਾ ਵੀ ਪਾਣੀ ਉਧਰ ਉਤਰ ਜਾਂਦਾ ਹੈ, ਪਾਣੀ ਦਾ ਉਹਦਾ ਵੀ ਉਤਰਦਾ ਤਾ, ਪਾਣੀ ਦਾ ਉਹਦਾ ਵੀ ਉਤਰਦਾ ਤਾ।
ਹਾਂ ਬਹੁਤ ਇਸਲੀ ਆ ਉਹ ਆ ਪਾਣੀ ਉਧਰ ਦਾ ਪਾਣੀ ਦਾ ਜਾਂ ਮਾਰ ਪੈਣੀ ਫਿਰ ਤਾਂ ਪੈ ਜਾਣੀ।
ਹਾਂ
ਬਸੀਨ ਵੀ ਜੰਮਿਆ ਭਾਈ।
ਜ਼ਮੀਨ ਜੰਮਿਆ ਮੈਂ ਕੱਲ ਬੀਜਤਾ ਹੁਣ।
ਇੱਕ ਦਿਨ ਦਾ ਫਰਕ ਆ ਕਿਆ ਕਿ ਕਿੰਨਾ ਫਰਕ ਪਿਆ ਬਦਲਾ ਆਹ ਕਿਆ ਰਿਹਾ ਪਹਿਲੇ ਕਹਿ ਰਿਹਾ ਪਿੱਛੇ ਕਹਿ ਰਿਹਾ ਹੁੰਦਾ, ਇੱਕ ਦਿਨ ਲੇਟ ਵੀ ਜਾਵੇ ਉਹ 'ਚ।
ਹਾਂ ਹਾਂ ਆਹ ਕਿਆ ਰਾ ਤੇ ਦੱਸਦਾ ਹੈ।
ਹਾਂ ਦੱਸਦਾ ਇੰਨੀ ਹਰਾਈ ਦਾ ਮਾਰਦਾ ਦੇਖ ਲੈ।
ਹੂੰ ਆ ਫਰਕ ਤਾਂ ਪੈਂਦਾ ਹੀ ਆ ਯਾਰ, ਇੱਕ ਦੋ ਦਿਨ ਰੇਟ ਤਾਂ ਫਰਕ ਪੈਣਾ ਹੀ ਪੈਣਾ।
ਤੇ ਆਪਾਂ ਹੀ ਖੋਲੀ ਆ, ਦੇਖੀਏ ਕੰਮ, ਬਾਕੀ ਦਿਖਾਉਣੇ ਹੌਲੀ ਭਾਈ ਸਾਨੂੰ ਕਿਵੇਂ ਕਿਵੇਂ ਲਾਉਂਦੇ, ਸਾਨੂੰ ਵੀ ਪਤਾ ਸਾਨੂੰ ਵੀ ਪਤਾ ਹਾਲੇ ਤੱਕ ਤਾਂ
ਦਾ ਦੇਖਦੇ ਆ ਹੁਣ ਕਿੱਦਾਂ ਸਕੀਮ ਲੋਟ ਆਉਂਦੀ ਆ ਹੁਣ।
ਕਿਵੇਂ ਸਕੀਮ ਬਣਦੀ। ਇੱਕ ਬੰਦਾ ਹੋਬ ਲਾਇਆ ਸੀ ਕੰਪਿਊਟਰ ਨੂੰ ਦੇਖ ਦੇਖ ਕੇ ਕਹਿੰਦਾ ਆ ਕੇ।
ਹਾਂ ਦੇਖਦੇ ਹੁਣ ਆਪਣਾ ਦਿਮਾਗ ਲੜਾਉਂਗੇ। ਇਹ ਤਾਂ ਹੁਣ ਉਹਦਾ ਹੈ ਨਹੀਂ ਵੀ ਮਸ਼ੀਨ ਨੂੰ ਪਾ ਕੇ ਗੇਰ ਤੇ ਆ ਕਿ ਨਹੀਂ, ਦਿਮਾਗ ਲੜਾਉਂਗੇ ਕਿੱਥੇ ਲੋਟ ਆਉਂਗੇ ਹੁਣ।
ਹੂੰ।
ई लाइन बनबै छै, सक्सेस होइ छै कि नहि।
ਮੈਂ ਵੀ ਚੱਲਦਾ ਕੰਮ। ਅੱਛਾ ਪੰਜ ਇੱਧਰ ਖਾਂਦਾ ਸਮਾਨ ਪਾਇਆ ਬਾਈ ਪਹਿਲਾਂ ਅਸੀਂ ਦੇਖਦੇ ਰਿਜ਼ਲਟ ਹੁਣ ਕਿਆ ਨਿਕਲਿਆ। ਹੋਰ ਟਾਈਟ ਕਰ, ਇਹੀ ਕੰਮ ਚੱਲਦਾ ਹੁਣ। ਦੇਖਦੇ ਹਾਂ, ਦੋਵਾਂ ਨੇ ਦਿਮਾਗ ਲਾਇਆ ਨੇ ਆਪਣਾ ਵੀ ਨਤੀਜੇ ਦੇ ਕਿਆ ਕੱਢਣੇ ਨੇ। ਹਾਂ ਭਾਈ, ਕਿਆ ਹੋਇਆ ਹੁਣ? ਹੈ ਉਹਦੇ ਟਾਈਟ ਹੋਣਾ ਇਹ, ਉਹ ਟਾਈਟ ਹੋਣਾ ਕਿ ਨਹੀਂ?
ਹੈ
ਨਹੀਂ ਠੀਕ, ਥੋੜਾ ਮੁਰੇ ਡੂੰਗਾ ਪੱਟਣਾ ਮੜਿਆ ਬਸ, ਇੰਨੀ ਘਾਟ ਇਹ ਚ ਬਸ ਦੋ ਦੋ ਚੂੜੀਆਂ ਟਾਈਟ ਹੋ ਗਈਆਂ ਜੇ ਗੱਲ ਬਣ ਗਈ।
ਇੰਨੀ ਘਾਟ ਹੈ ਬਸ। ਹਾਂ ਹੁਣ ਬੱਟ ਤਿੱਖੀ ਆ ਇਹ।
ਬੱਟ ਤਿੱਖੀ ਆ
ਐਂ ਰੱਖ।
ਠੀਕ ਆ ਹੁਣ ਚੱਲ ਵੀ ਮਸ਼ੀਨ ਆਲੂ ਵਾਲੀ
ਹਾਂ, ਹੁਣ ਠੀਕ ਆ, ਹਾਂ ਰੱਖ। ਚੱਲ।
ਨਾ ਬਈ।
ਇਹ, ਜਾ ਘੱਟ ਵੇਚਣੇ ਤਾਂ ਕਿ ਰੌਲਾ ਜੇ ਹੁੰਦੇ
ਹਲੋ
ਕਈਆਂ ਤੋੜ ਦੇਣੀ ਯਾਰ ਇਹਨਾਂ ਨੂੰ।
ਕਿਲੋ ਕੀ ਫਿਰ ਤਾਂ।
ਬਾਹੋ ਨੇ ਚੜਾ ਦੇਣੀ ਮਿੱਟੀ।
ਕਿਆ ਲੱਗਣਾ ਮਿੱਟੀ ਨੂੰ, ਨਾਲੇ ਸਾਲੀ ਡੌਲ ਬਣ ਜਾਣੀ ਐ ਨਾ।
ਹੋਰ ਕਿਆ ਬਾਈ ਨੂੰ ਐ ਕਹਿੰਦੇ ਦੱਬੀ ਜਾ ਮਾੜਾ ਜਾ, ਦੱਬੀ ਜਾਇਓ ਮਾੜਾ, ਦੱਬੀ ਜਾਇਓ ਬਸ।
ਹਾਂ ਹਾਂ ਹਾਂ, ਬਸ ਮਿੱਟੀ ਨਹੀਂ ਪਾਉਣੀ ਹੈਗੀ।
ਮਿੱਟੀ ਪਵੇ ਜਾਂ ਨਾ ਪਵੇ, ਹਾਂ ਇਹ ਦੱਬ ਦੋ ਤੇਰਾ। ਆਹ ਮੇਰੀ ਗੱਲ ਸੁਣ ਲੈ ਹੁਣ, ਇਹ ਤਾਂ ਹੁੰਦਾ ਜ਼ਿਆਦਾ ਫਿਰ ਤਾਂ ਭਾਈ ਮਸ਼ੀਨ ਮੰਗਾ ਲੈਂਦੇ ਜੇ ਲਾਉਣੀ ਤਿੰਨ ਬੋਰੀਆਂ ਹੁਣ ਹੈ ਕਿ ਨਹੀਂ?
ਹੂੰ ਉਹ ਹੈ ਤਿੰਨ ਬੋਰੀਆਂ, ਘੰਟੇ ਦਾ ਕੰਮ ਦੋ
ਘੰਟੇ ਦਾ ਵੀ ਨਹੀਂ ਹੈਗਾ, ਤਾਂ ਗਏ ਸਮਝ ਲੈ ਤੂੰ ਦੋ ਦੋ ਸਿਆੜ ਲਈ ਜਾਂਦੇ ਆ ਇਹ। ਇੱਥੇ ਨਹੀਂ ਕੱਢ ਕੇ ਬੰਦ ਕਰ ਦੇ।
ਮੈਂ ਇੰਨੀ ਕੁ ਲੱਗਣੀ ਅੱਜ।
ਮੈਂ ਦੱਸ ਦਿੰਦਾ ਟੋਟੇ ਮੈਂ ਕਿੰਨੇ ਕੇ
ਹੂੰ ਗਿਆ ਗਿਆ ਅੱਧਾ ਬੋਰੀ, ਅੱਧੀ ਬੋਰੀ ਗਈ ਆ, ਦੋ ਚ ਗਈ ਆਹ।
ਅੱਧੀ ਗਈ। ਮੈਂ ਤੈਨੂੰ ਕਿਹਾ ਵੀ ਅੱਧਾ ਕੁ ਲੱਗਣਾ ਖੇਤ ਇਹ।
ਹਾਂ, ਅੱਧਾ ਵੀ ਲੱਗਣਾ।
ਤੈਨੂੰ ਮੈਂ ਹੁਣ ਦੱਸਦਾ ਮੋਟੇ ਆਲੂ ਆ, ਆਲੂ ਮੋਟੇ ਆ।
ਉਹ ਪਤਾ ਗੱਲ ਕਿਆ, ਆਲੂ ਉਹ ਤੇ ਆਲੂ ਮੋਟੇ ਆਲੂ ਆ, ਕੱਟ ਕੱਟ ਕੱਟੇ ਹੋਏ ਆ,
ਤੈਨੂੰ ਮੈਂ ਕਿਹਾ ਵੀ ਅੱਧਾ ਕੁ ਲੱਗਣਾ ਆਲੂ ਦੇ ਬੀਜ ਪਰ ਇਹ ਦਸ ਬੋਰੇ ਵੀ ਕਿੱਲਾ ਲਾ ਦਿੰਦੀਆਂ।
ਐ ਪਾਸੇ ਤੇ ਪਾਸਾ ਛੱਡ ਦੇਣਾ ਇੱਧਰ, ਆ ਪਾਸਾ ਛੱਡ ਦੇਣਾ।
ਹਾਂ ਕਾਹਤੇ?
ਜੇ ਘਟ ਗਏ ਆਲੂ ਉਹ ਪਾਸਾ ਰਹਿਣ ਦੇਣਾ ਤੇ ਖਾਓ ਉਧਰਲੇ ਪਾਸੇ ਪਾ ਹੈਂ।
ਹਾਂ ਉਰੇ ਆ, ਉਰੇ ਆ। ਤੂੰ ਕਿਆ ਕਹਿੰਦਾ ਵੀ ਸਾਰਾ ਲੱਗ ਜੂਗਾ ਇਹ?
ਹਾਂ, ਕਿਉਂ ਨਹੀਂ ਨਹੀਂ
ਉਹ ਬੱਸ ਕਰ, ਮੈਂ ਕਹਿੰਦਾ ਅੱਧਾ ਲੱਗ ਜਵੇ ਤਾਂ ਠੀਕ ਹੈ। ਦੇਖ ਲਈ ਫਿਰ, ਦੇਖ ਲਈ, ਦਿਖਾ ਦੂੰਗਾ ਤੈਨੂੰ।
ਉਰੇ ਤੱਕ ਇੰਨਾ ਕੁ ਲੱਗਣਾ।
ਇੱਥੇ ਸਹੀ ਲੱਗਣਾ ਵਾ, ਉਰੇ ਸਹੀ, ਇਹ ਇੱਥੇ ਸਹੀ ਵੱਧ ਤੇ ਵੱਧ ਤੇਰਾ ਉਰੇ ਸਹੀ ਲੱਗ ਜੂਗਾ।
ਕਿੱਥੇ ਤੱਕ?
ਉਹ ਥੋੜਾ ਗਾਹਾਂ ਤੱਕ ਲਾ ਲਾ ਬਸ ਮੁੰਡੇ ਜਾ, ਅੱਧਾ ਲੱਗਣਾ ਯਾਰ ਮੰਨ ਲਾ ਇਹ
ਬਾਈ ਇੱਥੇ ਤਾਂ ਹੀ ਆਉਣਾ ਹੈ। ਹਾਂ, ਉਹ ਲਿਫਾਫਾ ਬੰਨਿਆ ਵਾ, ਉਹ ਦੇਖ। ਜੇ ਤਾਂ ਹੁਣ ਮੈਂ ਉੱਥੇ ਥਾਈ ਲੱਗ ਗਏ, ਮੈਂ ਤਾਂ ਕਹਿੰਦਾ ਘਟੂਗਾ ਉੱਥੇ ਤੇ ਵੀ। ਜੇ ਵੱਧ ਗਏ ਤਾਂ ਤੂੰ ਜਿੱਤ ਗਿਆ, ਜੇ ਘਟ ਗਏ ਤਾਂ ਮੈਂ ਜਿੱਤ ਗਿਆ।
ਨਹੀਂ ਘੱਟ ਨਹੀਂ ਘੱਟਦੇ, ਘੱਟਦੇ ਨਹੀਂ।
ਲੱਗਣਾ। ਆਹ ਆ ਦੋ ਬਾਲਟੀ ਤੇ ਤੈਨੂੰ ਐਸਟੀਮੇਟ ਲੱਗਣਾ
ਲੱਗ ਗਿਆ ਕਿਆ, ਦੋ ਬਾਲਟੇ ਤੇ ਚਾਰ ਬਾਲਟੇ ਲੱਗੇਗਾ ਨਿੱਕੇ ਦੋ ਲੈ ਚਾਰ ਲਾਈਨਾਂ ਚ ਐਸਟੀਮੇਟ ਤਾਂ ਲੱਗਿਆ ਪਈ ਐ। ਉੱਥੇ ਤਾਂ ਹੀ ਵੀ ਨਹੀਂ ਜਾਣੇ ਇਹ ਜਿਹੜੇ ਹਿਸਾਬ ਨਾਲ ਕਹਿੰਦਾ।
ਤਿੰਨ ਚਾਰ
ਹਾਲੇ ਗਰਮਾ ਮਾਰੇ ਦਾ ਕੋਈ ਫਾਇਦਾ ਨਹੀਂ।
ਛੇ ਸੱਤ।
ਇਹ ਤਾਂ ਸਿਰੇ ਜਾਊਗਾ ਭਾਈ।
ਪੰਦਰਾਂ
ਦੇਖੀ ਕਿਤੇ ਆਏ ਉਹਨਾਂ ਕਹਿ ਦੇ ਹੇਠਲੇ ਖੇਤ ਮਾ ਲਾਉਣੇ ਪੈਣੇ।
ਪੰਦਰਾਂ ਹੋ ਗਿਆ
ਆਇਓ ਮੈਂ ਕਿਹਾ ਆਇਓ ਨਾ ਕਹਿ ਦੇ ਹੇਠਲੇ ਖੇਤ ਮਾ ਲਾਉਣੇ ਪੈਣੇ ਆ।
ਵੀ ਕਿੱਲੇ ਖੰਡ ਉਹ ਵੀ ਲੱਗੂਗਾ ਤੇ ਤਿੰਨ ਬੋਰੀਆਂ ਹੋ ਗਈਆਂ। ਕਿਆ ਕਿਆ ਹੋ ਗਿਆ?
ਦੱਸ ਦੱਸ ਕੱਢੂ ਵਾਲੇ ਸਕੀਮ ਕੋਈ। ਸਾਰੇ ਪਾਸੇ ਘੁੰਮ ਜਾਣਾ ਇਹਨੇ ਹੁਣ। ਯਾਰ ਇਹ ਤਾਂ ਬੀਜ ਪਰ ਅੱਗੇ, ਜੇ ਬੀਜ ਬਰੀਕ ਹੋਵੇ ਤਾਂ ਉਹ ਜਗ੍ਹਾ ਦੱਬ ਲੈ ਜਾਂਦਾ ਏ, ਦੱਬ ਲੈ ਜਾਣਾ ਉਹਨੇ।
ਹੂੰ ਬਰੀਕ ਬੀਜ ਹੋਵੇ ਬੋਰੀ, ਹਾਂ ਕਢਾ ਦੇਣੀ ਹੁੰਦੀ ਆ, ਕਿਲੋ ਦਾ ਹਿਸਾਬ ਥੋੜੀ ਹੈ।
ਜੇ ਮੋਟਾ ਬੀਜ ਉਹਨੇ ਜਗ੍ਹਾ ਘਟਾ ਦੇਣੀ ਬਸ ਫਿਰ। ਇਹ ਕਿੱਲੋਆਂ ਦਾ ਹਿਸਾਬ ਤੇ ਦਾਣੇ ਵਾਲਾ ਕੰਮ ਥੋੜਾ ਵੀ ਇੱਕੇ ਸਾਈਜ਼ ਆ ਇਹ ਕਣਕ ਦਾ ਦਾਣੇ ਵਾਲਾ।
ਹਾਂ ਇਹਦਾ ਸਗੋਂ ਮੈਂ ਤਾਂ ਮੈਂ ਤਾਂ ਬਾਅਦ ਚ ਦੇਖਿਆ। ਹਾਂ ਇਹਦਾ ਤੇਰਾ ਆਲੂ ਵੀ ਆਪਣਾ ਬੜਾ ਤਾ ਤੇ ਆਲੂ ਬੀਜ ਤੇ ਕੱਟਿਆ ਹੋਇਆ ਤਾ।
ਆਲੂ ਵੱਡਾ ਪਿਆ ਹੈਵੀ ਆਲੂ ਐਡਾ, ਸਮਝੇ ਗੱਲ?
ਹਾਂ ਆਲੂ ਮੋਟਾ।
ਬੀਜ ਬਹੁਤ ਕੰਮ ਦਾ ਜਾਣੀ।
ਪੁੱਛ ਭਾਈ ਤੇ। ਹਾਂ ਭਾਈ ਕਰਦਾ ਕਾ
ਪੁੱਛ ਪਿਆ ਕਹਿੰਦਾ ਮੈਂ ਉਂਗਲੀ ਫੇਰ ਲੱਗ ਗਿਆ ਹੁਣ, ਕੱਢੂਗਾ ਹੁਣ ਕੁਛ, ਕੱਢੂ ਕੋਈ ਸੱਪ
ਮੈਂ ਭਾਈ ਇੰਨਾ ਹੀ ਲੱਗਣਾ ਤੇ ਅੱਗੇ ਲੱਗੂਗਾ ਮੋਟਾ ਹੈ ਆਲੂ,
ਕਿੰਨਾ ਬਸ ਫੇਰ। ਤੈਨੂੰ ਮੈਂ ਕਿਹਾ ਕਿਹਾ ਤਾਂ ਕਹਿੰਦਾ ਨਹੀਂ ਲੱਗਣਾ।
ਆਲੂ ਮੋਟਾ।
ਹਾਂ ਆਲੂ ਮੋਟਾ ਤੈਨੂੰ ਮੈਂ ਕਿਹਾ ਨਹੀਂ, ਜੇ ਬਰੀਕ ਹੁੰਦਾ, ਜੇ ਆ ਸਾਈਜ਼ ਹੁੰਦਾ, ਆ ਸਾਈਜ਼
ਉਹ ਗਈ, ਉਹ ਬਾਲਟੀ ਤੇ ਗਈ ਇੱਕ
ਹਾਂ ਇਹ ਲੱਗ ਗਿਆ ਮੋਟਾ ਹੈ।
ਤਾਂ ਸਾਰੇ ਹੀ ਲੱਗਦਾ ਇਹ। ਹਾਂ ਉੱਥੇ ਸਹੀ ਲੱਗਣਾ ਤੇ ਬਾਬੂ
ਆਲੂ ਮੋਟਾ, ਬਾਲਟੀ ਤੇ ਗਈ ਇੱਕ ਬੋਰੀ ਤੇ ਗਈ। ਮੈਂ ਕਹਿੰਦਾ
ਭਾਈ ਇੱਕ ਹੋਰ
ਆ ਚਾਰਾਂ ਚ ਬੋਰੀ ਗਈ ਫਿਰ ਤਾਂ ਇਹ ਤੱਕ ਸਮਾਪਤੀ ਆ। ਹਾਂ ਭਾਈ ਕਿਆ ਰੇ ਪਹੁੰਚਤਾ ਕਿੱਥੇ ਗੰਨੇ ਚ ਕਿਆ ਪਾਇਆ ਗੰਨਾ ਸਾਰਾ ਬੀਜ ਹੋ ਗਿਆ ਤੇਰਾ।
ਭਈਏ ਤਾਂ ਦਿੱਲੀ ਪਹੁੰਚ ਗਏ।
ਲੈ ਹੋਰ ਹੋਰ ਤਾਂ ਛੱਡ ਕੇ ਕੰਮ ਸਾਲੇ, ਸਾਰਾ ਕੰਮ ਖੜਾ ਕਰਨੇ ਨੂੰ ਹਲੇ।
ਉਹ ਵੀ ਪਾ ਲੈ ਗਿਆ, ਪਾ ਲੈ ਗਿਆ।
ਹਾਂ ਉਹ ਦੋ ਉਹ ਦੋ ਹੀ ਲੈ ਗਿਆ ਬਹੁ।
ਲੱਗਣੀ ਤੇਰੀ ਇਹਦੇ ਚਾਰੇ ਲੈਣਾ ਲੱਗਣੀਆਂ, ਹੋਰ ਉਸ ਦਾ ਕੀ ਲੱਗਣਾ ਫਿਰ?
ਉਹ ਇੱਥੇ ਤਾਂ ਮੈਂ ਦੱਸਿਆ ਤੈਨੂੰ, ਇਹਨੇ ਉੱਥੇ ਉੱਥੇ ਉਰੇ ਹੀ ਰਹਿ ਜਾਣਾ, ਇਹਦਾ ਲਫਾਫਾ ਬੰਨਿਆ ਮਸੀਂ ਲੱਗਣਾ ਉੱਥੇ ਤਾਂ ਵੀ ਹੇਠਾਂ ਹੀ ਰਹਿ ਜਾਣਾ ਇਹਨੇ।
ਹਾਂ ਉੱਥੇ ਤੱਕ ਲੱਗਣਾ, ਮਸੀਓ ਲੱਗਣਾ, ਮਸੀਓ ਮਸੀਓ ਲੱਗੂਗੀ।
ਹਾਂ
ਉਹ ਫਾਲਿਆਂ ਦਾ ਗਾਹ ਪਿਆ, ਹੱਥ ਕਾ ਮਾਰਦਾ ਤੇ ਲੈਣਾ ਨਹੀਂ ਨਾ ਹੁੰਦਾ।
ਮੈਂ ਤਾਂ ਤੂੰ ਕਦੇ ਕਰ ਮੈਂ ਇੱਧਰ ਨੂੰ, ਕਦੇ ਕਰ ਮੈਂ ਇੱਧਰ ਨੂੰ, ਮੈਂ ਤੈਨੂੰ ਦੱਸ ਮੈਂ ਇੱਧਰ ਹੀ ਲੱਗਣੇ ਆ।
ਉਹ ਨਹੀਂ ਪਤਾ ਹੀ ਗੱਲ ਆ, ਮੈਂ ਹਿਸਾਬ ਲਾਇਆ, ਮੈਂ ਹਿਸਾਬ ਲਾਇਆ ਤਾਂ ਗਰਮਾ ਮਾਰ ਕੇ ਮੈਂ ਕਿਹਾ ਵਿੱਘਾ ਬਣਾ ਦੂੰ ਮੈਂ ਇੱਕ ਮੁੰਡਾ ਕਰ ਇੱਧਰ ਵਿੱਘਾ ਬਣਾਇਆ ਹੋਇਆ, ਫਿਰ ਐ ਹਿਸਾਬ ਨਾਲ ਤਾਂ ਪੂਰੀਆਂ ਲੱਗਣੀਆਂ ਸੱਤ ਵਿੱਘੇ ਦੀਆਂ।
ਹਾਂ ਹਾਂ ਮੇਰੀ ਗੱਲ ਸੁਣ ਲੈ, ਦਸ ਬੋਰੀਆਂ ਵੀ ਕਿੱਲਾ ਲਾ ਦਿੰਦੀਆਂ ਜੇ ਬੀਜ ਆਹ ਹੋਵੇ।
ਹੈਂ ਨਾ ਉਹ ਤਾਂ ਛੇ ਸੱਤ ਵੀ ਲੱਗ ਜਾਂਦੀਆਂ, ਛੇ ਸੱਤ ਪੂਰੀਆਂ ਨਾਲ ਲੱਗ ਜਾਂਦਾ ਇਸ ਹਿਸਾਬ ਨਾਲ ਤਾਂ।
ਹੁਣ ਬਾਲੂ ਆਹ ਏ ਬਾਤ ਉਹੀ ਤੈਨੂੰ ਦੱਸਦਾ ਮੈਂ। ਹੁਣ ਜਿਹੜਾ ਮੋਟਾ ਆਲੂ ਉਹਨੂੰ ਉਹੀ ਜਗ੍ਹਾ ਉਨੀ ਜਗ੍ਹਾ ਤਾਂ ਉਨੀ ਚੱਕਣੀ ਉਹਨੇ, ਮੋਟੇ ਨੇ ਵੀ ਉਨੀ ਜਗ੍ਹਾ 'ਚ ਲੱਗਣਾ, ਬਰੀਕ ਦੱਬ ਲੈ ਜਾਂਦਾ ਬਸ।
ਯਾਰ ਇਹ ਪਿਓਰੇ ਪਿਓਰੇ ਮੋਟਾ ਏ, ਪਿਓਰੇ ਮੋਟਾ
ਹਾਂ ਠੀਕ ਹੈ, ਬੀਜ ਕੰਮ ਦਾ ਹੂੰ ਉਹ ਚੱਲ ਗਾਹ ਨੂੰ ਬੀਜ ਬਣ ਜੂਗਾ।
ਬੀਜ ਕਿੱਥੇ ਬਣਨਾ ਗਾਂ ਨੂੰ ਇਹਦਾ?
ਆਵੇ ਖਾਣੇ ਜੋਗੇ ਹੀ ਹੋਣਾ ਇਹਦਾ।
ਭੈਣ ਚੋਦ ਖਾਣਾ ਕਹਿੰਦਾ ਵੀ ਖਾਣਾ ਗਾਂ ਨੂੰ। ਬੀਜ ਤਾਂ ਤਾਂ ਹੁੰਦਾ ਵੀ ਜੇ ਦੋ ਵਿੱਘੇ ਲਾ ਲਿਆ ਭਾਈ ਫਿਰ ਤਾਂ ਰੱਖ ਦਈਏ ਵਿੱਚ ਤੇ।
ਇਹਦਾ ਖਾਣ ਨੂੰ ਵੀ ਘਟਣਾ, ਇਹਦਾ ਖਾਣ ਨੂੰ ਵੀ ਘਟਣਾ, ਬਸ ਬੋਰੀਆਂ ਹੋਰ ਲੈਣੀ ਪੈਣੀਆਂ।
ਹੈਂ, ਉਹਨਾਂ ਤਾਂ ਖਾਣੇ ਨੂੰ ਨਹੀਂ ਘਟਦਾ, ਖਾਣੇ ਨੂੰ ਨਹੀਂ ਘਟਦਾ।
ਓਏ ਉੱਪਰ ਲਾਈ ਜਾਂਦੇ, ਮੈਂ ਤਾਂ ਹੀ ਕਹਿੰਦਾ ਉਹ ਦੇਖਿਆ ਉੱਪਰ ਰੱਖ ਤੇ ਹੈਂ ਗੜੋ, ਮੈਂ ਤਾਂ ਹੀ ਕਹਿੰਦਾ ਵੀ ਲੀਕ ਨਹੀਂ ਆਹੀ ਦੀ ਮਾਰਨੀ, ਉੱਚਾ ਨਹੀਂ ਤਾਂ ਕਰਨਾ ਹੈਗਾ ਇਹ।
ਇਹਨੂੰ ਕਹਿ ਗੜੋ
ਹੈਂ
ਫੇਰ ਤਾਂ ਚੜਾਉਣੇ ਵਾਲੀ ਕੰਮ ਹੋ ਗਿਆ ਤਾਂ ਫਿਰ ਫਾਇਦਾ ਕਿਆ ਤਾ ਉਹਦਾ?
ਬਾਈ ਉੱਚੀ ਫਿਰ ਉਹੀ ਗੱਲ, ਫਿਰ ਲਕੀਰ ਹੀ ਮਾਰਨੀ ਹੈ ਮੈਂ, ਉਹ ਕੀ ਕਰਨਾ ਨਹੀਂ ਲੈ ਫਿਰ ਲਗਾ ਵੀ ਦੇਣਾ ਤਾਂ ਹੁਣ ਨੂੰ ਗੱਦਾ ਮੈਂ।
ਲੈ ਲਕੀਰਾਂ ਮਾਰਨ ਨੂੰ ਕਿਹਾ ਤਾ ਇਹਨੂੰ
ਅੱਛਾ
ਇਹਨੂੰ ਕਹਿ ਕੇ ਦੱਬ ਨੂੰ ਇੱਕ ਬਾਈ ਸਮਝਾ ਪੰਜਾਬੀ ਚ।
ਨਹੀਂ ਉਹ ਦੇਖੋ ਉੱਪਰ ਕੱਟ ਰਿਹਾ,
ਉਹ ਨਹੀਂ ਠੀਕ ਹੈ, ਤੂੰ ਨਾਲੇ ਕਹਿੰਦਾ ਆਲੂ ਕਿੰਨਾ ਚਾਹੀਦਾ।
ਤੁਸੀਂ ਗਲਤ ਲਿਆਂਦਾ, ਮੈਂ ਤੁਹਾਨੂੰ ਦੱਸਦਾ ਕੱਢ ਕੇ ਹੁਣ ਮੇਰੀ ਲੀਕ
ਕਿਹਨੇ ਕੱਢ ਨਾ ਕਿਹੜੀ ਐ ਲੈਨ ਆ ਬੱਟ ਐ ਇੱਕ ਨਾ ਸਿੱਟਿਆ ਹੋਇਆ ਆਏ ਆ ਜਿਕਣਾ ਹਾਏ ਫਿਰ ਇੱਕ ਨਹੀਂ ਛੱਡ ਦਿੰਦਾ, ਸੁਹਾਗਾ ਮਾਰ ਦਿੰਦਾ ਲੱਗ ਲੱਗ ਫਿਰ ਰਹਿ ਜਾਣੀ ਬੱਟ ਬੱਟ ਉਹ ਸਿਆੜੋ ਐ ਰਹਿ ਜਾਣਾ।
ਹਾਂ ਕਾਹਨੂੰ, ਉਹ ਤਾਂ ਚੱਲ ਬੱਟ ਬਾਅਦ ਵਿੱਚ ਪੈ ਜੂਗੀ, ਛੱਡਣੀ ਛੱਡ ਲਾ, ਛੱਡ ਲਾ, ਛੱਡ ਲੈ ਇੱਕ ਸਿਆੜ, ਐਂ ਛੱਡ ਲੈ ਇੱਕ ਸਿਆੜ, ਉਹ ਬੱਟ ਰਹਿ ਜਾਣੀ ਤੇਰੀ, ਨਿਸ਼ਾਨੀ ਵੀ ਰਹਿ ਜਾਣੀ ਉਹਦੀ ਜੇ ਮਿੱਟੀ ਲਾਉਣੀ ਹੋਈ ਕਹੀਆਂ ਨਾਲ, ਕਹੀਆਂ ਨਾਲੇ ਲੱਗਣੀ ਜੰਮੇ ਤੇ, ਠੀਕ ਹੈ ਨਾ?
ਬਾਅਦ ਚੋਂ ਟਾਈਟ ਹੋ ਜਾਣਾ ਫਿਰ ਖੇਤ। ਹਾਂ ਛੱਡ ਲੈਣਾ। ਹੂੰ ਉਹੀ ਤਾਂ ਹੈ। ਹੂੰ ਕਹੀ ਨਾਲੇ ਲੱਗਣਾ। ਹੂੰ
ਹੁਣ ਕਿਹੜੇ ਜਿੰਦਾ ਚੱਲਣਾ ਹੈ। ਉਹਦੇ ਬਾਅਦ ਜਿਹੜਾ ਪਰਲਾ ਤੇਰਾ ਉੱਪਰਲਾ ਗੰਨਾ ਹੈ, ਉਹ ਤਰਕੋਣਾ ਨਹੀਂ ਹੈਗਾ, ਤਰਕੋਣਾ ਸਿੱਧੇ ਬੱਟ ਐਂ ਕਰਦੇ।
ਹੂੰ ਤਰੂਣਾ ਹੈ ਤਿੰਨ ਤਿੰਨ ਪਾ ਦਿੰਦਾ।
ਹਾਂ ਤੈਨੂੰ ਸੀਡ ਵਧੀਆ ਰਹੂਗਾ, ਜੇ ਤਾਂ ਤਿਰਛੀਆਂ ਪੱਟਾਂ ਪਾਤੀਆਂ ਫੇਰ ਕੰਮ ਖਰਾਬ ਹੋਣਾ।
ਹੂੰ ਹੂੰ
ਲੇਕਿਨ ਹੁਣ ਤੇਰਾ ਖੇਤ ਆਹ ਦੇਖ ਇੱਧਰ, ਇਹ ਜਿਹੜਾ ਹੁਣ ਉੱਪਰਲਾ ਖੇਤ ਹੈ ਤੇਰਾ, ਇਹ ਆ ਆ ਹੇਠਲਾ ਚੌਰਸ ਆ ਯਾਰ, ਇਹ ਆਹ ਹੈ ਨਾ ਤੇਰਾ ਜਿਹੜਾ, ਇਹ ਤੇਰਾ ਆਏ ਨਹੀਂ ਹੈਗਾ, ਇਹ ਆਏ ਹੈ।
ਚੌਰਸ ਇਹਦਾ ਇਹਦਾ। ਹਾਂ ਹੂੰ ਆਏ ਆ। ਹੂੰ
ਇਹਨੂੰ ਆਖੂੰ ਜੇ ਇੱਥੇ ਤੇ ਆ ਸਿੱਧੀ ਵੱਟ ਪਾ ਦੇ, ਇਹਦਾ ਇੱਕ ਘੇਰਾ ਬਣਾ ਦੇ, ਜੇ ਕੱਲ ਨੂੰ ਸੀਡ ਨਾ ਐ ਇਹਨੂੰ ਚੱਕਰ ਨਹੀਂ ਪਊਗਾ, ਦੋ ਘੇਰੇ ਸਿੱਧਾ ਰਹੂਗਾ।
ਹੂੰ ਹੂੰ ਤਿੰਨ ਪਾ ਦੋ, ਮਤਲਬ ਇੱਧਰ ਇੱਕ ਦੋ ਇੱਧਰ ਕਰ ਦਵਾਂ।
ਇਹਦੇ ਤਿੰਨ ਘੇਰੇ ਬਣਾ ਦੇ ਤਰਕੂਣ ਦੇ, ਸਿੱਧੀ ਵੱਟ ਹੋ ਲਿਆ ਖਾਲ ਨੂੰ, ਆਹ ਫੇਰ ਤੇਰੀਆਂ ਸਿੱਧੀਆਂ ਪੱਟਾਂ ਪਾ ਲੈਣੇ ਦੋ ਇੱਧਰ ਪਾ ਦੇ, ਬਾਕੀ ਜੇ ਤਿੰਨ ਪਰਲੇ ਦੀਆਂ ਬਣਾਉਣੀਆਂ ਤਾਂ ਦੇਖ ਲੈ, ਉਹ ਆਪਣਾ ਲੋਟ ਦੇਖ ਲਈ, ਇੱਕ ਡੌਲ ਛੱਡ ਦੀ ਵਿੱਚ, ਠੀਕ ਨੀ, ਇੱਕ ਇੱਕ ਡੌਲ ਛੱਡ ਦੀ।
ਹੂੰ ਹੂੰ ਹਾਂ ਆ ਛੱਡ ਹੀ ਦੇਣੀ ਆ, ਸਿੱਧਾ ਹੀ ਸੁਹਾਗਾ ਮਾਰ ਦੇਣਾ।
ਹੋਰ ਕਿਆ, ਆਲੂ ਤਾਂ ਸਾਡੇ ਲੱਗ ਗਏ ਹੁਣ, ਹੁਣ ਕਰਨਾ ਬੀਜ, ਠੀਕ ਨੀ ਗੱਲ, ਹੁਣ ਕਰਨਾ ਬੀਜ।
ਆਲੂ ਤਾਂ ਲੱਗ ਗਏ ਬਸ।
ਇਹ ਤਾਂ ਲੱਗ ਗਏ, ਮੈਂ ਕਿਹਾ ਨੀ ਘਾਟੇ ਦਾ ਕੰਮ ਹੈ ਇਹ ਤਾਂ।
ਉਹ ਅੱਧਾ ਅੱਧਾ ਅੱਧਾ, ਇਹਦਾ ਅੱਧ ਦਾ ਅੱਧੇ ਹੋਇਆ।
ਹਾਂ
ਲੈਣਾ ਹੀ ਲੈਣਾ ਚਾਰ ਤੀਏ ਬਾਰਾਂ ਲਾਈਨਾਂ ਲੱਗੀਆਂ।
ਹੁਣ ਇਹਨੂੰ ਮੰਨ ਕੇ ਚੱਲਦੇ ਬਾ, ਹੁਣ ਇਹਨੇ ਪਜਾ ਦੇਣਾ ਲਿਫਾਫੇ ਤੇ, ਇਹਨੇ ਦੂਰ ਕਰਤੇ ਹੁਣ, ਕਹਿੰਦਾ ਮੋਟਾ ਬੀਜ ਹੈ।
ਉਹ ਮੈਂ ਤਾਂ ਪਹਿਲੀ ਕਹਿੰਦਾ ਵੀ ਇੱਕ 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 ਗਿੱਠ 'ਚ ਆਹ ਤਾਂ ਨਾਰਮਲ ਹੈ।
ਇਹ ਮੰਨਦਾ ਨਹੀਂ, ਇਹ ਮੰਨਦਾ ਨਹੀਂ ਕਿਸੇ ਦੀ ਗੱਲ, ਜਿਹੜੀ ਗੱਲ ਹੈ।
ਹਾਂ, ਚਾਰ ਇੰਚ ਪਰ ਲੱਗਿਆ ਵਾ ਆਲੂ ਨੂੰ ਜਗ੍ਹਾ ਕਿੱਥੇ ਮਿਲਣੀ ਆ ਫੁੱਲਣੇ ਨੂੰ?
ਜਗ੍ਹਾ ਕਿੱਥੇ ਮਿਲੀ ਆ ਮੋਟਾ ਆਲੂ ਇੰਨਾ?
ਹਾਂ, ਹੇਠਾਂ ਆਲੂ ਵੀ ਪੈਦਾ ਕਰਨੇ ਉਹਨਾਂ।
ਚਾਰ ਉਂਗਲ ਪਰ ਬੀਜਿਆ ਵਾ ਆਲੂ, ਪੰਜ ਪਰ ਆਲੂ ਨੇ ਇੱਕ ਉਂਗਲ ਤਾਂ ਆਲੂ ਨੇ ਰੋਕ ਲਈ ਤੇ ਬੱਲੇ ਦੋ ਉਂਗਲ ਤਾਂ
ਦੂਈ ਸਪਰੇਅ ਕਰਾ ਦੇਵਾਂ ਕੱਖ ਦੀ ਗੰਨੇ ਪਰ, ਜਿਹੜੀ ਫਕੇਰਾ ਜੀ ਹੁੰਦੀ ਕਣਕ ਪਰ।
ਕਰਾ ਦੀ, ਕਰਾ ਦੇ। ਆਹੋ ਤੇਰਾ ਕਿਹੜੇ ਕੋਈ ਬੀਜਣਾ, ਕਰਾ ਦੇ, ਜੰਮਣੇ ਨਹੀਂ ਦੇਣਾ ਉਹਨੇ।
ਹੂੰ ਹੂੰ ਹੁਣੇ ਕਰਾ ਦਿੰਦਾ।
ਹੋਰ ਕਹਾਣੀ ਹੋਣੀ ਹੈ।
ਹੂੰ ਕੱਲ ਨੂੰ ਕਰਾ ਦਿੰਦਾ ਪਰਸੋਂ
ਅੱਜ ਸੁਹਾਗਾ ਮਾਰਦੇ, ਸੁਹਾਗਾ ਮਾਰ ਕੇ ਸਪਰੇਅ ਕਰਾ ਦੇ, ਕੱਲ ਨੂੰ ਕਰਾ ਦੀ ਇਹ, ਠੀਕ ਹੈ।
ਕੱਲ ਨੂੰ ਕਰਾ। ਹੂੰ ਨਹੀਂ ਕੱਖ ਦਿਨ ਕਰ ਲੈਂਦਾ ਇਹ, ਗਾਂ ਹੋਣਾ ਹੀ ਨਹੀਂ ਫਿਰ ਗਾਂ ਸਿਆਲ ਚ ਤਾਂ।
ਹਾਂ ਹੋਰ ਚੱਲ ਨਿਬੜਿਆ ਕੰਮ ਆਲੂ ਵਾਲਾ ਵੀ। ਬਾਕੀ ਮੈਂ ਹੁਣ ਦੇਖਦੇ ਕਿਆ ਸਕੀਮ ਪਾਸ ਹੁੰਦੀ ਹੈ, ਕਿਆ ਲਾਉਣਾ, ਗੋਭੀ ਦਾ ਲਵਾ ਦਈਏ ਤੇ।
ਨਹੀਂ,
ਹਾਂ ਕਣਕ ਬੀਜ ਦੋ,
ਕਣਕ ਜਿਹੜੇ ਰਹਿ ਗਿਆ ਉਹਦਾ ਕਣਕ ਬੀਜਣੀ, ਉਹਦਾ ਉਹ ਲਾਉਣਾ, ਲਸਣ ਵੀ ਲਾਉਣਾ ਯਾਰ, ਲਸਣ ਲਸਣ ਪਿਆਜ਼, ਠੀਕ ਆ, ਹੋਰ ਅਲਮ ਗੱਲਮ ਬਹੁਤ ਕੁਛ ਲਾਉਣਾ।
ਕਣਕ ਬੀਜ ਲਸਣ ਤਾਂ ਐਵੇਂ ਲੱਗ ਜਾਣਾ ਯਾਰ। ਮੇਰੀ ਗੱਲ ਸੁਣ, ਅਲਮ ਗੱਲਮ ਕੇ ਆਏ ਆਹ ਜਿਹੜਾ ਤੇਰਾ ਲਸਣਾ ਇਕੱਠੇ ਐਵੇਂ ਹੀ ਲੱਗ ਜਾਣੇ ਆਲੂ ਦੀ ਸੇਧ।
ਯਾਰ ਆਹੀ ਕਿਆਰੇ ਕਿਹੜੇ ਬਸ।
ਹਾਂ, ਉੱਥੇ ਤੇ ਉੱਥੇ ਤੇ ਉੱਥੇ ਬਾਗੇ ਬੱਟ ਕਣਕ ਬੀਜ ਦੂੰ ਉੱਥੇ ਕਿ ਨਹੀਂ, ਉੱਥੇ ਗੰਨਾ ਲਾ ਦੂੰਗਾ।
ਉਹ ਪਾਲਾ ਚੌਰਸ ਰਹੇਗਾ, ਉਹਨੂੰ ਕਣਕ ਬੀਜ ਦਿਓ। ਹੋਰ ਕੀ ਇੱਥੇ ਕਿਆ ਹੈ ਹੈ ਉਹਨੂੰ ਦੀ ਕਾਹਨੂੰ ਲਾਉਣਾ ਗੰਨਾ, ਗੰਨਾ ਹੇਠ ਹੀ ਰੱਖ।
ਗੰਨਾ ਬੜਾ ਹੋ ਕਿੱਦਾਂ ਕਿਹੜੇ ਸਾਈਡ ਨੂੰ? ਉੱਧਰ ਗੰਨਾ ਆ ਗਿਆ, ਹੇਠਾਂ ਗੰਨਾ ਆ ਗਿਆ,
ਬਾ ਉਹੀ ਕਹਿੰਦਾ ਹੇਠਾਂ ਹੀ ਗੰਨਾ ਠੀਕ ਆ। ਹਾਂ ਇੱਥੇ ਕਣਕ ਆ, ਚੌਰਸ ਰਹਿ ਜਾਣਾ ਫਿਰ, ਠੀਕ ਨੀ ਯਾਰ?
ਇੱਧਰ ਵੀ ਕਣਕ। ਹਾਂ ਚੱਲ ਕੰਬਾਈਨ ਨੂੰ ਆ ਜਾਊਗੀ।
ਹਾਂ ਉੱਥੇ ਤੇ ਆਇਓ ਪੜਨਾ ਆ ਖਾਲੇ ਟੱਪਣਾ
ਹੂੰ ਠੀਕ ਆ।
ਉਹ ਜਦ ਤੱਕ ਤੁਹਾਡੇ ਆਲੂ ਵੱਟ ਹੋ ਜਾਣੇ, ਜਦ ਤੱਕ ਆਲੂ ਵੱਟ ਹੋ ਜਾਣੇ ਇਹ।
ਜਿਹੜਾ ਬਾਜਗਾ ਕਣਕ ਬੀਜ ਦੋ ਚੁੱਪ ਕਰਕੇ।
ਨਹੀਂ, ਆਲੂ ਰੱਖਣੇ ਛੇ ਮਹੀਨੇ ਇਹ, ਇਹਨਾਂ ਦਾ ਵੀ ਤਿਆਰ ਕਰਨਾ ਚਾਹੀਦਾ।
ਬੀਜ ਤਿਆਰ ਕਰਨਾ ਬਾਈ, ਉਹ ਬੀਜ ਤਿਆਰ ਕਰਨਾ।
ਹੂੰ
ਛੇ ਮਹੀਨੇ ਵਿੱਚ ਮਿੱਟੀ ਰੱਖਣੇ ਇਹ, ਤੁਹਾਨੂੰ ਪਤਾ ਨਹੀਂ ਵੈਰਾਈਟੀ ਦੂਈ ਹੈ ਇਹ। ਇਹ ਛੇ ਮਹੀਨੇ ਮਿੱਟੀ 'ਚ ਪਏ ਰਹਿ ਕੇ ਇੱਕ ਕਿਲੋ ਕਿਲੋ ਦਾ ਇੱਕ ਕਿਲੋ ਹੋ ਜਾਂਦਾ ਫਿਰ। ਇੱਕ ਬੂਟੇ 'ਚੋਂ ਅੱਠ ਅੱਠ ਆਲੂ ਹੁੰਦੇ ਆ, ਅੱਠ ਕਿਲੋ ਹੋ ਗਿਆ ਇੱਕ ਬੂਟੇ ਦਾ ਮੰਨ ਲਾ, ਐਂ ਬਣਦਾ ਇਹ। ਤੁਹਾਨੂੰ ਪਤਾ ਨਹੀਂ ਹਾਈਬ੍ਰਿਡ ਲੈ ਕੇ ਆਇਆ ਮੈਂ।
ਉਹ ਇਹ ਵੀ ਕਹਿੰਦਾ ਉਹ ਭੁੱਲਣਾ ਜਾਂ ਆਲੂ ਲਾਉਣੇ, ਉਹ ਭੁੱਲਣਾ ਜਾਈਏ
ਮੈਂ ਇੰਨੇ ਕੁ ਤਾਂ ਬੀਜਾ ਚਾਹੀਦੇ ਹੀ ਚੱਲ ਹਨਾ, ਖਾਣ ਨੂੰ ਚਾਹੀਦੇ, ਨਾਲੇ ਉਹ ਨਹੀਂ ਪਤਾ ਕਦ ਸਿਆਪਾ ਲੈਣਾ ਪੈ ਆਲੂਆਂ ਦਾ, ਬੰਦੇ ਦਿਮਾਗ 'ਚ ਰਹਿੰਦੇ ਗੱਲ।
ਚਾਹੀਦੇ ਖਾਣੇ ਨੂੰ ਨਾ, ਖਾਣੇ ਤੇ ਚਾਹੀਦੇ ਹੁੰਦੇ ਆ। ਹੁਣ ਦਸ ਕਿੱਲੋ ਦਿੰਦੇ ਆ, ਸੌ ਰੁਪਏ ਦਸ ਕਿੱਲੋ, ਦਸ ਰੁਪਏ ਕਿੱਲੋ। ਹੁਣ
ਉਹ ਕਹਿ ਚ ਪਤਾ ਕੁਛ ਨਹੀਂ ਕਰ ਟਾਈਮ ਆ ਆਲੂ ਲਾਉਣ ਦਾ, ਉਹ ਮੁਸੀਬਤ ਕਦੇ ਆਦੀ।
ਕਦ ਵੀ ਉਹਦਾ ਆਏ ਹੋਵੇ।
ਉਹ ਕਹ ਦਿਮਾਗ 'ਚ ਨਹੀਂ ਆਲੂ ਵੀ ਐਂ ਲਾਉਣੇ ਆ, ਜੇ ਲਾਉਣੇ ਪੈ ਗਏ ਕਿਸੇ ਦਿਨ ਹੈਂ ਭੁੱਲ ਸਕਦੇ ਨਹੀਂ ਭਾਈ ਖੇਤੀ ਨੂੰ।
ਹੂੰ ਭੁੱਲ ਸਕਦੇ, ਭੁੱਲ ਸਕਦੇ ਨੇ, ਭੁੱਲ ਸਕਦੇ।
ਉਹ ਪਤਾ ਨਹੀਂ ਇਹਦੇ ਪੂਰੀ ਕਣਕ ਜੀਰੀ ਹੋਏ ਪਏ। ਕਣਕ ਜੀਰੀ, ਮੱਕੀ, ਗੰਨਾ, ਆਲੂ, ਭਾਂਤ ਭਾਂਤ ਦੀਆਂ ਆਈਟਮਾਂ ਚਾਹੀਦੀਆਂ।
ਮੈਂ ਤਾਂ ਖਾਣੇ ਖਾਤਰ ਲਾਏ ਤੇ ਤਾਂ ਹੀ ਕਹਿੰਦੇ ਆ ਸਾਲੇ ਜ਼ਿਆਦਾ ਹੀ ਲਾਵੇ, ਨਹੀਂ ਲਾਵੇ ਇੰਨਾ, ਠੀਕ ਨਹੀਂ।
ਹੂੰ
ਮੈਂ ਤਾਂ ਦੋ ਤਿੰਨ ਵਾਰੀ ਲਾਏ ਤੇ ਥੋੜ੍ਹੇ ਥੋੜ੍ਹੇ ਕਰਕੇ, ਜਿੰਨੇ ਕੁ ਲਾਉਂ ਤੇ ਉਨੇ ਕੁ ਨਿਕਲਦੇ, ਤੇ ਮੈਂ ਤਾਂ ਲਾਈ ਨਹੀਂ ਮੁੜ ਕੇ।
ਹੂੰ
ਮਾਰ ਰਹਿਣ ਦੇ ਤਾਂ ਮੁੱਲ ਨੇ ਚੰਗੇ ਆ ਆਪਣਾ। ਜਾਂ ਹੁਣ ਪਟਾਈ ਹੋਣੀ ਹੈ, ਪੰਜ ਕੁ ਸੌ ਟੋਟਾ ਹੋ ਜਾਂਦਾ ਜ਼ਿਆਦਾ
ਹੂੰ ਆਹੋ,
ਹੂੰ
ਜ਼ਿਆਦਾ ਆਪਣਾ ਟੋਟਾ ਮੁੱਕਦਾ ਨਹੀਂ ਕਿ ਇੰਨੇ ਨੂੰ ਫਿਰ ਫਿਰ ਘਟ ਜਾਂਦੇ ਗਾਹਾਂ ਜਾ ਕੇ।
ਗੱਲ ਗੱਲ ਤੇਰੀ ਸਿਆਣੀ ਇੱਥੇ,
ਘਟ ਜਾਂਦੇ ਆ, ਘਟ ਜਾਂਦੇ
ਹਾਂ ਫਿਰ ਘਟ ਜਾਂਦੇ ਆ, ਉੱਥੇ ਹੀ ਕੰਮ ਆਉਂਦਾ ਹੈ।
ਉੱਥੇ ਹੀ ਗੱਲ ਪਹੁੰਚ ਜਾਂਦਾ। ਹੂੰ
ਹੁਣ ਮੇਰੀ ਗੱਲ ਸੁਣ, ਅੱਧਾ ਟੋਟੇ ਦਾ ਰਾਜਾ ਪਾਤਾ ਇਹਨੇ,
ਯਾਰ, ਦਿਹਾੜੀ ਪਰ ਬੰਦੇ ਆ
ਡਾਇਆ ਪਾ ਦਾ ਬੀਜ ਦਾ, ਬੀਜ ਦਾ ਰੇਟ ਕਿੰਨਾ ਲਾ ਉੱਤੇ, ਉਹਦੇ ਬਾਅਦ ਜਿੰਜ ਬੀਜਿਆ ਉੱਥੇ ਕਣਕ ਲਾ ਲਈ, ਤੈਨੂੰ ਵਧੀਆ ਰੇਟ ਪਊਗਾ।
ਅੱਧਾ ਸੁਪਰ ਪਾਤਾ। ਖੜ ਜਾ ਮੇਰੀ ਗੱਲ ਸੁਣ ਲੈ। ਹਾਂ
ਜੇ ਤੂੰ ਨਾ ਨਹੀਂ ਲਾਊਂਗਾ, ਜੇ ਤੂੰ ਲਾਊਂਗਾ ਤੈਨੂੰ ਘਾਟਾ ਪਊਗਾ।
ਮੈਂ ਕਹਿੰਦਾ ਕਣਕ ਹੁੰਦੀ ਚਾਰ ਪੰਜ ਬੋਰੀਆਂ ਕਣਕ ਨਹੀਂ ਦਵਾ ਦੇਣੀ ਦੀਆਂ, ਇੰਨੀ
ਯਾਰ, ਲੋਕ ਜ਼ਿਆਦਾ ਲਾਉਂਦੇ ਆ ਉੱਧਰ ਨੂੰ।
ਉਹ ਤੈਨੂੰ ਕਹਿੰਦਾ ਮੈਂ ਹੋਰ ਕਿਆ।
ਇੰਨੀ ਜਗ੍ਹਾ ਨੇ। ਹਾਂ ਚੱਲ ਹੁਣ ਉਹ ਅਸਲੀ ਗੱਲ ਤਾਂ ਭੁੱਲਣੇ ਦੀ ਵੀ ਭੁੱਲਣਾ ਜਾਈਏ ਲਾਉਣੇ ਦੇ, ਖੇਤੀ ਨਾ ਭੁੱਲ ਜੀ ਆਲੂ ਉਹਦੀ ਕਰਨੀ, ਕੰਮ ਕਰਨਾ ਪੈ ਜਾਵੇ ਭਾਈ,
ਨਾਲੇ ਜਦ ਇਹ ਪਟਾਈ ਹੋਣੀ, ਰੇਟ ਰੇਟ ਸਸਤਾ ਹੋ ਜਾਣਾ। ਅਸਲੀ ਗੱਲ ਤਾਂ ਵੀ ਖੇਤੀ ਭੁੱਲ ਜੀ ਇਹਨਾਂ ਦੀ ਵੀ ਕਿਤੇ ਐਮਰਜੈਂਸੀ ਲਈ ਕੰਮ ਕਰਨਾ ਪੈ ਗਿਆ, ਦੋ ਚੱਕ ਕੇ ਲਾਉਣੇ ਪੈ ਗਏ, ਫਿਰ ਤਾਂ ਬਿਪਤਾ ਪੈ ਜਾਊਗੀ।
ਫੇਰ ਔਖਾ ਕੰਮ ਹੋ ਜਾਊਗਾ।